ਉਹਦਾ ਕਾਰਨ ਕੀ ਹੈਗਾ? ਜਿਹੜਾ ਪੰਜਾਬ ਦਾ ਜਿਹੜਾ ਹਿੰਦੂ ਆ ਨਾ, ਜਿਹੜਾ ਸਨਾਤਨੀ ਆ, ਉਹ ਡਰਪੋਕ ਆ, ਉਹਦੇ 'ਚ ਦਮ ਨਹੀਂ ਹੈਗਾ, ਉਹ ਡਰਦਾ, ਉਹ ਲੱਭਦਾ ਕੋਈ ਸਾਨੂੰ ਐਸਾ ਇੱਕ ਲੀਡਰ ਆਵੇ, ਐਸਾ ਕੋਈ ਸਾਧੂ ਆਵੇ ਜਿਹੜਾ ਸਾਡੀ ਅਗਵਾਈ ਕਰੇ। ਉਹ ਮਨ ਵਿੱਚ ਆਪਣੇ ਇੱਕ ਦਰਦ ਇੱਕ, ਕਿਉਂਕਿ ਉਹਦੇ ਉੱਪਰ ਬਹੁਤ ਲੰਬਾ ਟਾਈਮ ਉਹਨੇ ਸਤੱਦ ਹੰਢਾਇਆ, ਉਹ ਇੰਨਾ ਕੁ ਕਈ ਪੀੜ੍ਹੀਆਂ, ਗਿਆਰਾਂ ਸੌ ਸਾਲ ਬਹੁਤ ਹੁੰਦੇ ਨੇ। ਅੱਜ ਪੰਜਾਬ ਦਾ ਸਨਾਤਨੀ ਆ ਜਿਹੜਾ, ਮੈਨੂੰ ਤਾਂ ਲੱਗਦਾ ਉਹ ਸਿੱਖਾਂ ਦਾ ਗੁਲਾਮ ਹੈ, ਕਿਉਂਕਿ ਉਹ ਆਪਣੇ ਤਿਉਹਾਰ ਨੂੰ ਵੀ ਖੁੱਲ੍ਹ ਕੇ ਸੈਲੀਬ੍ਰੇਟ ਨਹੀਂ ਕਰ ਸਕਦਾ, ਕਿ ਉਹਨਾਂ ਦੇ ਤਿਉਹਾਰਾਂ ਤੇ ਵੀ ਅਗਰ ਕੋਈ ਆਰਗੂਮੈਂਟਸ ਕਰਦਾ, ਕੋਈ ਮੁਹੰਮਦਨ ਨਹੀਂ ਕਰਦਾ, ਸਿੱਖ ਚਿਹਰੇ ਕਰਦੇ ਨੇ। ਚਾਹੇ ਸਾਡੇ ਜਗਰਾਤੇ ਹੋਣ, ਚਾਹੇ ਸਾਡੇ ਦੁਸਹਿਰੇ ਹੋਣ, ਚਾਹੇ ਸਾਡੇ ਕਰਵਾ ਚੌਥ ਹੋਣ, ਇੱਥੇ ਤੱਕ ਕਿ ਦੀਵਾਲੀ ਨੂੰ ਵੀ ਜਿਹੜਾ ਉਹਨਾਂ ਨੇ ਆਪਣੇ ਆਪ ਨੂੰ ਅਲੱਗ ਕਰਤਾ, ਕਿ ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਉਹ ਲੱਭਦਾ ਕਿ ਕੋਈ ਆ ਕੇ ਸਾਡੀ ਬਾਂਹ ਫੜੇ, ਕੋਈ ਸਾਡੀ ਅਗਵਾਈ ਕਰੇ। ਜਿਹੜੇ ਬਾਹਰ ਦੇ ਸਨਾਤਨੀ ਨੇ, ਤੁਸੀਂ ਗੱਲ ਕਰੀ ਆ ਮੈਂ ਕਈ ਐਸਾ ਮੇਰਾ ਆਪਣਾ ਐਕਸਪੀਰੀਅੰਸ ਹੈ, ਜਿਹੜੇ ਦਾ ਚੰਗੇ ਰੱਜੇ ਪੁੱਜੇ ਮੰਨ ਲਓ ਸਨਾਤਨੀ ਨੇ, ਉਹ ਕਹਿੰਦੇ ਸਾਡੀ ਦੁਕਾਨਦਾਰੀ ਵਧੀਆ ਚੱਲਦੀ ਹੈ, ਅਸੀਂ ਕਿਉਂ ਆਉਣਾ ਉਹ ਕਹਿੰਦੇ ਅਸੀਂ ਕਾਹਨੂੰ ਗਾਲਾਂ ਖਾਣੀਆਂ, ਉਹ ਆਪਣੀ ਦੁਕਾਨਦਾਰੀ ਬਾਹਰ ਪੰਜਾਬ ਤੇ ਵਧੀਆ ਚਲਾ ਰਹੇ ਨੇ।
ਜੀ, ਜੀ।
ਜਿਹੜੇ ਕੋਈ ਗਰੀਬ ਨੇ ਮੰਨ ਲਓ ਸਨਾਤਨੀ, ਜਾਂ ਪੰਜਾਬੀ 'ਚ ਕਹਾਂ ਕਿ ਜਿਨ੍ਹਾਂ ਦੇ ਕੋਲ ਭੁੱਖੇ ਨੰਗੇ ਕਹਿ ਸਕਦੇ ਆ, ਅਗਰ ਉਹ ਪੰਜਾਬ ਆ ਜਾਂਦੇ ਆ, ਸਾਡੇ ਲੋਕ ਉਹਨੂੰ ਇੰਨੇ ਕੁ ਪੈਸੇ ਦੇ ਵਿੱਚ ਉਲਝਾ ਲੈਂਦੇ ਕਿ ਉਹ ਆਪਣਾ ਧਰਮ ਹੀ ਭੁੱਲ ਜਾਂਦਾ ਕਿ ਮੈਂ ਉਰੇ ਸਨਾਤਨ ਦਾ ਪ੍ਰਚਾਰ ਕਰਨ ਦਾ ਕਿ ਮੈਂ ਖਾਲਿਸਤਾਨ ਦੀ ਸਪੋਰਟ ਕਰਨ ਆ ਗਿਆ। ਉਹਨੂੰ ਬ੍ਰੇਨ ਵਾਸ਼ ਹੋ ਜਾਂਦਾ ਉਹਦਾ। ਉਹ ਸਨਾਤਨੀ ਜਦੋਂ ਪੰਜਾਬ ਆਉਂਦਾ ਤਾਂ ਵੱਡੇ ਵੱਡੇ ਜਿਹੜੇ ਮੰਨ ਲਓ ਇਹ ਕਹਿ ਸਕਦੇ ਆ ਕਿ ਦੁਰਗਿਆਣਾ ਮੰਦਿਰ ਵਿੱਚ ਵੀ ਤਾਂ ਪੈਸੇ ਦੇ ਜਾ ਸਕਦੇ ਤੇ ਰਾਮਦੇਵ ਵੱਲੋਂ
ਜੀ,
ਮਹਰਿਸ਼ੀ ਬਾਲਮੀਕੀ ਦੇ ਮੰਦਿਰ ਵੀ ਪੈਸੇ ਦਿੱਤੇ ਜਾ ਸਕਦੇ ਤੇ ਲੇਕਿਨ ਉਹਨੇ ਜਾ ਕੇ ਦਿੱਤੇ ਕਿੱਥੇ?
ਜੀ, ਹਰਮੰਦਰ ਸਾਹਿਬ।
ਹਰਮੰਦਰ ਸਾਹਿਬ ਨੂੰ ਨਹੀਂ ਦਿੱਤੇ ਉਹਨੇ, SGPC ਨੂੰ।
ਨਹੀਂ, SGPC ਨੂੰ।
ਹੁਣ SGPC ਨੇ ਕੀ ਕਰਨਾ? ਅੱਤਵਾਦੀਆਂ ਨੂੰ ਛਡਾਉਣ ਵਾਸਤੇ ਉਹਨਾਂ ਪੈਸਿਆਂ ਦੇ ਬੋਰਡ ਲਗਾਉਣੇ ਆ। SGPC ਨੇ ਬੰਦੀ ਸਿੰਘਾਂ ਦੇ ਨਾਂ ਤੇ ਆਪਣੀ ਐਡਵਰਟਾਈਜ਼ਮੈਂਟ ਕਰਨੀ ਆ। ਉਸੇ SGPC ਨੇ ਹਿੰਦੂਆਂ ਦੇ ਤਿਉਹਾਰਾਂ ਨੂੰ ਟਾਰਗੇਟ ਕਰਨਾ ਤੇ ਫਿਰ ਕਾਹਦੇ ਸਨਾਤਨੀ ਆ?
ਜੀ।